ਸਾਰੇ ਲੁਧਿਆਣੇ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ। ਇਹ ਸਿੱਧਵਾਂ ਕਨਾਲ ਤੇ ਚਾਰ ਪੁਲਾਂ ਦਾ ਕੰਮ ਚੱਲ ਰਿਹਾ ਸੀ। ਇਹ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ 2022 ਚ, ਉਸ ਤੋਂ ਬਾਅਦ ਮੈਂ ਜਾ ਕੇ ਗਡਕਰੀ ਸਾਹਿਬ ਨੂੰ ਮਿਲਿਆ ਔਰ ਚੇਅਰਮੈਨ NHAI ਨੂੰ ਮਿਲਿਆ। ਉਹਨਾਂ ਨੂੰ ਰਿਕੁਐਸਟ ਕੀਤੀ ਕਿ ਪੁਲ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸਾਡਾ ਟ੍ਰੈਫਿਕ ਦੀ ਬੜੀ ਪ੍ਰੋਬਲਮ ਹੈ। ਮ੍ਰਿਦੁਲਾ ਜੈਨ, ਇਹ she had brought up this issue. Jethwani, Radhika Jethwani, ਇਹ ਵੀ ਮੈਨੂੰ ਕਹਿੰਦੀ ਰਹਿੰਦੀ ਸੀ। ਕ੍ਰਿਮਿਕਾ ਵਾਲੇ ਬੈਕਟਰ ਹੈਗੇ, ਉਹ ਵੀ ਕਹਿੰਦੇ ਸੀ। ਹਰੀ ਸੁਦਾਨਾ ਵਾਲੇ ਗਗਨ ਖੰਨਾ, ਇਹਨਾਂ ਨੇ ਵੀ ਬੜਾ ਕਿਹਾ ਕਿ ਇਹ ਬਹੁਤ ਜ਼ਰੂਰੀ ਹੈ। ਚਾਰੋਂ ਪੁਲਾਂ ਦਾ ਕੰਮ ਚਾਲੂ ਹੋ ਗਿਆ। ਥੋੜਾ ਟਾਈਮ ਜ਼ਰੂਰ ਲੱਗ ਗਿਆ, ਜੋ ਸੋਚਿਆ ਸੀ, ਕਈ ਡੈਡਲਾਈਨਸ ਕ੍ਰਾਸ ਹੁੰਦੀਆਂ ਰਹੀਆਂ, ਪਰ ਉਹਦਾ ਇੱਕ ਰੀਜ਼ਨ ਸੀਗਾ। ਇੱਕ ਤਾਂ ਨਹਿਰ ਦਾ ਪਾਣੀ ਬੰਦ ਕਰਨਾ ਪੈਂਦਾ ਸੀ, ਉਹ ਥੋੜਾ ਜਿਹਾ ਡਿਸਟਰਬਡ ਰਿਹਾ। ਦੂਜਾ, ਇਹ ਬ੍ਰਿਜ ਆਪਣੇ ਤਰ੍ਹਾਂ ਦੇ ਹੈਗੇ ਆ ਤੇ ਇਹਦੇ ਵਿੱਚ ਕਈ ਟੈਕਨੀਕੈਲਿਟੀਜ਼ ਦੇ ਇਸ਼ੂ ਆਉਂਦੇ ਰਹੇ ਔਰ ਮੈਂ ਵਧਾਈ ਦਿੰਦਾ NHAI ਨੂੰ ਕਿ ਇਹਨਾਂ ਨੇ ਜਿਹੜੀ ਇਹਦੀ ਕੁਆਲਿਟੀ ਤੇ ਬਹੁਤ ਧਿਆਨ ਦਿੱਤਾ। ਤਿੰਨ ਚਾਰ ਵਾਰੀ ਇਹਨਾਂ ਦਾ ਮਟੀਰੀਅਲ ਰਿਜੈਕਟ ਕੀਤਾ, ਫਾਈਨਲੀ ਇਹ ਪੁਲ ਬਣ ਗਏ। ਇੱਕ ਪੁਲ ਦਾ ਅੱਜ ਉਦਘਾਟਨ ਹੋਣ ਜਾ ਰਿਹਾ ਹੈ, ਟ੍ਰੈਫਿਕ ਆ ਜਾ ਸਕਦਾ ਹੈ ਇੱਥੋਂ। ਦੂਜਾ ਜਿਹੜਾ ਪੁਲ ਹੈ, ਉਹ 10 ਦਿਨਾਂ 'ਚ ਚਾਲੂ ਹੋ ਰਿਹਾ। ਬਾਕੀ ਦੋ ਜਿਹੜੇ ਪੁਲ ਹੈ, ਉਹ ਮਹੀਨੇ ਡੇਢ ਵਿੱਚ ਚਾਲੂ ਹੋ ਜਾਣਗੇ। ਸੋ ਇਹ ਚਾਰੋਂ ਪੁਲ ਇਹ ਇਸ ਸਾਲ ਦੇ ਵਿੱਚ ਚਾਲੂ ਹੋ ਜਾਣਗੇ। ਦੋ ਦੀਵਾਲੀ ਤੋਂ ਪਹਿਲਾਂ ਹੋ ਜਾਣਗੇ, ਇੱਕ ਹੋ ਗਿਆ, ਦੂਜਾ ਹੋ ਜਾਏਗਾ। 16 ਕਰੋੜ ਰੁਪਏ ਦਾ ਬਜਟ ਹੈ ਜੀ ਚਾਰੋਂ ਪੁਲਾਂ ਦਾ। 16 ਕਰੋੜ ਦਾ ਬਜਟ ਹੈਗਾ। ਪੈਸੇ ਤਾਂ ਹੁਣ ਸਾਰੇ ਲੱਗ ਚੁੱਕੇ ਆ। ਜੇ ਕੋਈ ਓਵਰ तो नहीं कुछ हुआ?
ਨਹੀਂ।
ਹਾਂ, 16 ਕਰੋੜ ਦਾ ਬਜਟ ਹੈ ਜੀ।
ਲੁਧਿਆਣਾ ਵਾਸੀਆਂ ਨੂੰ ਅੱਜ ਇੱਕ ਹੋਰ ਵੱਡਾ ਨਵਾਂ ਤੋਹਫਾ ਮਿਲਿਆ ਹੈ, ਜੋ ਕਿ ਸਾਡੇ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਜੀ ਦੁਆਰਾ, ਕਹਿ ਸਕਦੇ ਉਹਨਾਂ ਦੇ ਯਤਨਾਂ ਦੁਆਰਾ ਮਿਲਿਆ ਹੈ। ਜਿਹੜਾ ਕਿ ਅਸੀਂ ਦੇਖਦੇ ਸੀ ਸਾਊਥ ਸਿਟੀ ਵੱਲ ਜਾਂਦੇ ਹੋਏ ਬਹੁਤ ਲੰਮਾ ਰਾਸਤਾ ਨਿਕਾਲ ਕੇ, ਬਹੁਤ ਲੰਮਾ ਰਾਸਤਾ ਕਵਰ ਕਰਕੇ ਫਿਰ ਦੂਸਰੀ ਸਾਈਡ ਜਾਣਾ ਪੈਂਦਾ ਸੀ। ਉੱਥੇ ਹੀ ਚਾਰ ਪੁਲਾਂ ਦਾ ਜਿਹੜਾ ਬਣਨ ਦਾ ਕੰਮ ਸੀ, ਉਹ ਕਾਫੀ ਦੇਰ ਤੋਂ ਅਧੂਰਾ ਚੱਲ ਰਿਹਾ ਸੀ। ਸੋ ਅੱਜ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਇਸ ਪੁਲ ਦਾ ਉਦਘਾਟਨ ਕੀਤਾ, ਜਿਹਦੇ ਨਾਲ ਲੁਧਿਆਣਾ ਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲਣ ਵਾਲੀ ਹੈ। ਤਕਰੀਬਨ 16 ਕਰੋੜ ਦੀ ਲਾਗਤ ਦੇ ਨਾਲ ਇਹ ਚਾਰੋਂ ਪੁਲ ਬਣਨ ਜਾ ਰਹੇ ਨੇ। ਇੱਕ ਉਦਘਾਟਨ ਅੱਜ ਹੋ ਗਿਆ ਔਰ ਇੱਕ ਉਦਘਾਟਨ ਜਿਹੜਾ ਤਕਰੀਬਨ 10-12 ਦਿਨਾਂ ਦੇ ਅੰਦਰ ਅੰਦਰ ਇੱਕ ਪੁਲ ਹੋਰ ਚੱਲ ਪਏਗਾ ਔਰ ਬੜੀ ਲੰਮੇ ਸਮੇਂ ਤੋਂ ਜਿਹੜੀ ਇਹ ਡਿਮਾਂਡ ਲੁਧਿਆਣਾ ਵਾਸੀਆਂ ਦੀ ਸੀ, ਉਹ ਅੱਜ ਪੂਰੀ ਹੋਣ ਜਾ ਰਹੀ ਹੈ। ਔਰ ਮੈਂ ਆਸ ਕਰਦੀ ਹਾਂ ਕਿ ਇਹਨਾਂ ਚਾਰ ਪੁਲਾਂ ਦੇ ਬਣਨ ਦੇ ਨਾਲ ਜੋ ਇੱਥੇ ਦਾ ਪਹੁੰਚ ਰਾਸਤਾ ਹੈ ਜਾਂ ਪਹੁੰਚ ਮਾਰਗ ਹੈ, ਉਹਦੇ ਲਈ ਕਾਫੀ ਜ਼ਿਆਦਾ ਰਾਹਤ ਮਿਲੇਗੀ।
ਮੈਂ ਕਹੂੰਗਾ ਇੱਕ ਬੜਾ ਹੀ ਮੁਬਾਰਕ ਦਿਨ ਹੈ ਲੁਧਿਆਣੇ ਦੇ ਸਾਰੇ ਹੀ ਸਤਿਕਾਰਯੋਗ ਵਸਨੀਕਾਂ ਲਈ ਵੀ ਜਿਹੜੀ ਸਾਡੀ ਲੁਧਿਆਣੇ ਦੀ ਨਵੀਂ ਨੁਹਾਰ ਸਿੱਧਵਾਂ ਕਨਾਲ ਦੇ ਦੋਹੇ ਪਾਸੇ ਸਤਲੁਜ ਦੇ ਕੰਢੇ ਤੱਕ ਐਡਾ ਖੂਬਸੂਰਤ ਸਾਡਾ ਲੁਧਿਆਣਾ ਸ਼ਹਿਰ ਵਸ ਗਿਆ ਹੈ, ਉਸ ਨੂੰ ਜਿਹੜੇ ਬ੍ਰਿਜਸ ਨਾਲ ਨਵਾਂ ਕਨੈਕਟ ਕਰਨ ਦਾ ਇੱਕ ਬਹੁਤ ਵੱਡੀ ਪ੍ਰੇਰਣਾ, ਚਾਰ ਬ੍ਰਿਜਸ ਜਿਹੜੇ ਨੇ ਉਹ ਮੁਕੰਮਲ ਕੀਤੇ ਗਏ ਨੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ Honourable Minister for Industries, Commerce, NRI Affairs and Power, Government of Punjab, Shri Sanjeev Arora ji ਨੇ ਸਾਰੇ ਹੀ ਸਤਿਕਾਰਯੋਗ ਜਿਹੜੇ ਇਸ ਹਲਕੇ ਦੇ, ਸ਼ਹਿਰ ਦੇ ਵੱਡੇ ਵਸਨੀਕਾਂ ਨਾਲ ਔਰ ਆਮ ਵਰਗ ਦੇ ਸਾਰੀ ਔਰ ਜ਼ਿਲ੍ਹਾ ਪ੍ਰਸ਼ਾਸਨ ਦੇ ਡਿਪਟੀ ਕਮਿਸ਼ਨਰ ਔਰ ਐਨਐਚਏ ਅਥਾਰਟੀਜ਼ ਦੇ ਨਾਲ ਰਲ ਕੇ ਜਿਹੜਾ ਬ੍ਰਿਜ ਨੰਬਰ 2 ਹੈ, ਉਸ ਦਾ ਉਦਘਾਟਨ ਕੀਤਾ ਔਰ ਬਹੁਤ ਹੀ ਇੱਕ ਸ਼ਲਾਘਾਯੋਗ ਕੰਮ ਆ, ਜਿਹਦੇ ਨਾਲ ਟ੍ਰੈਫਿਕ ਦੀ ਹਿੰਡਰੈਂਸ ਸਾਊਥ ਸਿਟੀ ਐਂਡ ਰੋਡ ਤੇ, ਸਿੱਧਵਾਂ ਕਨਾਲ ਤੇ ਇੱਕ ਮੇਜਰ ਰਿਲੀਫ ਮਿਲਿਆ ਤੇ ਮੈਂ ਕਹੂੰਗਾ ਵੀ ਇਹ ਸਾਰੇ ਹੀ ਲੁਧਿਆਣੇ ਦੇ ਸਿਟੀਜ਼ਨਸ ਇਹਦੇ ਵਧਾਈ ਦੇ ਪਾਤਰ ਨੇ। ਜੈ ਹਿੰਦ।
मैं मृदुला जैन, मैं साउथ सिटी की रेजिडेंट हूँ, पर हम लोगों ने तकरीबन 10 साल पहले अपना एक एनजीओ बनाया था, let's clean Ludhiana foundation, जिसके हम सात मेंबर्स हैं। सातों मेंबर्स ने मिलके ये जो ब्रिजेस हैं और ये किनाल है, इसकी क्लीनिंग, इस पे मैश लगवाने की स्पॉन्सरशिप ली और फिर इसकी प्लानिंग करी नेशनल हाईवे के साथ मिलके कि जो ट्रैफिक की प्रॉब्लम है उसको कैसे रिजॉल्व किया जाए। तो ये हमारी, आप समझ लीजिए, 5-6 साल पुरानी ये एंडेवर है और हमारा मुहिम था कि हम इन ब्रिजेस को बनवाएं। और जब ना पूरा होने की वजह से फिर हम अरोड़ा जी के पास गए, उनको रिक्वेस्ट करी कि ये काम जो नहीं हो रहा, तो उनके सहयोग से ये ब्रिजेस अब पूरे हो गए और हम लोग, हमारी मेहनत भी सफल हो गई और अपने साउथ सिटी के और ऑल अलोंग जितनी कॉलोनीज बन गई हैं, उनके सबके लिए बेनिफिशियल हो गया।